ਕਿਸੇ ਨੇ ਘਰ ਦੀ ਬਾਬਤ ਕਣ ਪਾਏ ਆ, ਕਿਸੇ ਦਾ ਪੁੱਤ ਵੀ ਰਿਹਾ, ਕਣ ਪਾਏ ਵੀ ਆ, ਵਿਆਹ ਨਹੀਂ ਹੁੰਦਾ ਮੁੰਡੇ ਦਾ। ਮੁੰਡੇ ਦੀ ਉਮਰ ਬਹੁਤ ਜ਼ਿਆਦਾ ਹੋਈ ਆ।
ਮੇਰੇ ਹੈ ਮਾਤਾ ਜੀ।
ਉੱਠ ਖੜ ਆ ਜਾ ਮਾਤਾ ਇਧਰਲੇ ਪਾਸੇ।
ਜੈ ਮਾਤਾ ਦੀ, ਜੈ ਮਾਤਾ।
ਇੱਥੇ ਆਈ ਗਾਂ ਮਾਤਾ, ਜਿਹੜੀ ਗੱਲ ਪੁੱਛੂੰਗੀ ਉਹਦਾ ਹਾਂ ਚ ਨਾ ਚ ਜਵਾਬ ਦੇਣਾ ਤੂੰ।
ਠੀਕ ਹੈ ਮਾਤਾ ਜੀ।
ਠੀਕ ਆ? ਇਉਂ ਦੱਸ ਮਾਤਾ, ਮੁੰਡੇ ਨੂੰ ਨਾਲ ਲਿਆਈ ਆ?
ਹਾਂ ਮਾਤਾ ਜੀ, ਮੁੰਡੇ ਨੂੰ ਨਾਲ ਲਈ।
ਘਰ ਵੱਲ ਤੋਂ ਪੁੱਛਣਾ ਨਾ?
ਹਾਂ, ਘਰ।
ਘਰ ਵੱਲ ਤੋਂ ਕਿ ਇਕੱਲੇ ਮੁੰਡੇ ਵੱਲ ਤੋਂ?
ਮੁੰਡੇ ਵਾਸਤੇ ਪੁੱਛਣਾ ਤੇ ਘਰ ਵਾਸਤੇ ਪੁੱਛਣਾ ਜੀ।
ਮੁੰਡਾ ਤੇਰਾ ਹੈ?
ਹਾਂ ਮਾਤਾ ਜੀ, ਆਹ ਹੀ ਮੁੰਡਾ ਹੈ।
ਇਹਦੀ ਉਮਰ ਵਾਹਵਾ ਕੀਤੀ ਪਈ ਆ।
ਮਾਂ ਨੂੰ ਉਮਰ ਤਾਂ ਹੋਰ ਨਹੀਂ ਹੈ, ਜਦੋਂ ਆਉਂਦੇ ਆ ਚਾਹ ਪੀ ਕੇ ਤੇ ਬਿਸਕੁਟ ਖਾ ਕੇ ਮੁੜ ਜਾਂਦੇ ਆ, ਕੋਈ ਹਾਂ ਹੀ ਨਹੀਂ ਕਰਕੇ ਜਾਂਦਾਗਾ। ਦਸ ਸਾਲ ਹੋ ਗਏ ਰਿਸ਼ਤਿਆਂ ਨੂੰ, ਕੋਈ ਵਿਹੜੇ ਨੀਵਾਂ ਕਰਤਾ ਸਾਡਾ ਤਾਂ ਦੇਹੀ ਪੱਟਦੀ ਉਹਨਾਂ ਨੇ।
ਚੱਲ ਲਿਆਉਣੇ ਆ ਅੱਜ, ਖਿੱਚ ਕੇ ਲਿਆਉਣੇ ਆ ਸਾਰਿਆਂ ਨੂੰ।
ਲਿਆਓ ਮਾਤਾ ਜੀ।
ਮਾਤਾ ਮੈਨੂੰ ਇਹ ਦੱਸ।
ਹਾਂਜੀ।
ਤੁਹਾਡੇ ਚਰਸਤਾ ਲੱਗਦਾ ਹੈ?
ਹਾਂ ਮਾਤਾ ਜੀ, ਲੱਗਦਾ।
ਤੁਹਾਡੇ ਚਰਸਤਾ ਲੱਗਦਾ ਹੈ ਤੇ ਉੱਥੇ ਮੀਟਰਾਂ ਦਾ ਅਹ ਮੀਟਰ ਹੈਗੇ ਲੱਗੇ?
ਹਾਂ, ਮੀਟਰ ਵੀ ਲੱਗੇ ਹੋਏ ਹੈਗੇ ਆ।
ਦੋ ਘਰ ਛੱਡ ਕੇ ਤੀਜਾ ਘਰ ਤੁਹਾਡਾ ਹੈ?
ਦੋ ਘਰ ਛੱਡ ਕੇ ਤੀਜਾ ਘਰ ਹੈਗਾ ਹੀ, ਸਾਡੀ ਭੂਆ ਕਾ ਘਰ ਹੈ।
ਤੁਹਾਡੇ ਖੂਨ ਚੋਂ ਆ ਉਹ। ਭੂਆ ਕਾ ਘਰ ਹੈ?
ਹਾਂ।
ਉੱਥੋਂ ਹੀ ਤੁਹਾਡੇ ਕਹਾਣੀ ਸਟਾਰਟ ਹੁੰਦੀ ਆ।
ਉਹਨਾਂ ਨੇ ਕੁਛ ਕਰਤਾ ਸਾਡੇ ਤੇ?
ਕਰਤਾ ਨਹੀਂ, ਤੁਹਾਡਾ ਮੁੰਡਾ ਸ਼ਾਮ ਨੂੰ ਕਿਤੇ ਦੁੱਧ ਲੈਣ ਗਿਆ ਉਹਨਾਂ ਦੇ ਘਰੇ।
ਹਾਂ, ਦੁੱਧ ਲੱਗਿਆ ਵਾ ਸਾਡਾ।
ਉਹਨਾਂ ਦੇ ਘਰੋਂ ਬਸ ਪ੍ਰੇਤ ਇਹਦੇ ਮਗਰ ਲੱਗਾ ਹੈ।
ਪ੍ਰੇਤ ਲੱਗ ਗਿਆ ਮਾਤਾ ਜੀ?
ਹਾਂ, ਪ੍ਰੇਤ ਲੱਗ ਗਿਆ ਹੈ ਤੇ ਪ੍ਰੇਤ ਲਾਇਆ ਵੀ ਆਪਦਿਆਂ ਨੇ ਆ।
ਅੱਛਾ।
ਹਾਂ।
ਤੇ ਇਹਦਾ ਫਿਰ ਕੋਈ ਹੱਲ ਕਰਨਾ ਪਊਗਾ ਤਾਂ ਨਹੀਂ ਵਿਆਹ।
ਇਹਦਾ ਇਹਦਾ ਹੱਲ ਕਰਨਾ ਪੈਣਾ ਹੈ। ਦੂਜੀ ਗੱਲ, ਜਿਹੜੀ ਮੰਗ ਛਡਾਉਂਦੇ ਉਹੀ ਛਡਾਉਂਦਾ, ਪ੍ਰੇਤ ਛਡਾਉਂਦਾ। ਮੁੰਡਾ ਤੇਰਾ ਪੈਗ ਵੀ ਲਾਉਂਦਾ?
ਪੀ ਲੈਂਦਾ ਥੋੜੀ ਥੋੜੀ।
ਥੋੜੀ ਨਹੀਂ ਪੀਂਦਾ, ਬਹੁਤ ਪੀਂਦਾ।
ਬਾਹਰ ਜਾ ਕੇ ਪੀ ਆਉਂਦਾ ਹੋਣਾ ਫਿਰ, ਮੈਂ ਕਿਹੜਾ ਨਾਲ ਰਹਿੰਦੀ ਆ ਪੁੱਤ।
ਆ ਬਾਕੀ ਦੀ ਗੱਲ ਅੱਗੇ ਦੇਖਦੇ ਆ। ਮਾਤਾ ਮੈਨੂੰ ਇਹ ਦੱਸ ਵੀ ਜਦੋਂ ਇਹ ਦਾਰੂ ਪੀ ਲੈਂਦਾ, ਇਹ ਕਿੰਨਾ ਕੁ ਜ਼ਿਆਦਾ ਖੌਰੂ ਪੜਦਾ?
ਇਹ ਤਾਂ ਖੌਰੂ ਦਾ ਵਾਧੂ ਪੜਦਾ।
ਖੌਰੂ ਪੜਦਾ, ਚਾਰਾਂ ਘਰਾਂ ਚ ਸੌਂਦਾ ਨਾ?
ਬਹੁਤ ਸੁਣਦਾ ਰਹਿੰਦਾ, ਬਾਹਲਾ ਉੱਚੀ ਬੋਲਦਾ।
ਪੱਕੀ ਗੱਲ ਹੈ?
ਕੀ ਗੱਲ ਆ?
ਮਗਰ ਇਹਦੇ ਇੱਕ ਜਨਾਨੀ ਲਾਈ ਹੈ ਕਿਸੇ ਨੇ।
ਜਨਾਨੀ ਵੀ ਲੈਤੀ?
ਜਨਾਨੀ ਲਾਈ ਇਹਦੇ ਮਗਰ, ਇਹਨੂੰ ਪੁੱਛ ਵੀ ਇਹਨੂੰ ਸੁਪਨੇ 'ਚ ਦੀਂਦੀ ਹੈ ਕਿ ਨਹੀਂ?
ਦੀਂਦੀ ਹੋਣੀ ਹੈ ਫਿਰ ਮੈਨੂੰ ਕੋਈ।
ਇਹਦੇ ਨਾਲ ਪੈਂਦੀ ਹੈ ਕਿ ਪੁੱਛ ਤੋਂ ਚਾਂਸ ਬਣਦਾ ਤੇਰੇ ਨਾਲ ਕਿ ਨਹੀਂ?
ਬਣਦਾ ਪੱਕਾ ਕਿ
ਦੱਸੋ ਫੱਕਰਾ, ਬਣਦਾ ਕਿ ਨਹੀਂ?
ਕਿਤੇ ਕਿਤੇ ਬਣਦਾ।
ਬਣਦਾ ਕਿਉਂ ਨਹੀਂ ਬਣਦਾ? ਰੋਜ਼ ਵਾਂਗੂ ਬਣਦਾ, ਜਦੋਂ ਇਹ ਪੱਗ ਲਾਉਂਦਾ ਉਹਦੇ ਬਣਦਾ ਇਹਦੇ ਨਾਲ ਇਹ ਚਾਂਸ।
ਬਣਦਾ ਹੋਣਾ ਮਾਤਾ ਜੀ, ਪਰ ਇਹਦਾ ਵਿਆਹ ਹੋ ਜੇ ਤੇ ਆਪੇ ਚਾਂਸ ਹਟ ਜਾਣਗੇ। ਮੈਂ ਹੁਣ ਦੱਸ ਕੀ ਕਰ ਸਕਦੀ ਇਹਨਾਂ ਚ?
ਪੁੱਛ ਇਹਨੂੰ, ਜਦੋਂ ਇਹ ਪ- ਪੀ ਲੈਂਦਾ, ਪੈਗ ਲਾ ਲੈਂਦਾ, ਪੁੱਛ ਇਹਨੂੰ ਵੀ ਇਹਦਾ ਜੀ ਕਰਦਾ ਕਿ ਨਹੀਂ ਮੈਂ ਫਾਹਾ ਲਾਵਾਂ।
ਕਰਦਾ ਤੇਰਾ?
ਹਾਂਜੀ।
ਕਰਦਾ ਮਾਤਾ।
ਲੈ ਲਿਆਉਣੀ ਮੈਂ ਹੋਰ ਵੀ ਅਹ, ਬਲ ਕੇ ਬਹੁਤ ਕੁਛ ਆ ਉਹਦੇ ਮਗਰ। ਕੱਲ ਤੇਰੀ ਅੜੀ ਪਈ ਆ, ਮੈਂ ਆਉਣੀ ਆ ਸਿਰੇ ਤੇ। ਉਰੇ ਤੇਰੇ ਪਾਵਾਂ ਥੋੜਾ ਪਹਿਲਾਂ ਕੱਢਾ ਤੇਰੀ ਪੁੱਛ ਹੈਂ। ਮੈਨੂੰ ਉਹ ਦੱਸ ਓ ਫਕਰਾ।
ਹਾਂਜੀ।
ਕਿਤੇ ਤੂੰ ਤੇ ਬੈਠਾ ਸੀ, ਤੂੰ ਤੇ ਥੱਲੇ ਬੈਠਾ ਸੀ, ਕਿਤੇ ਪੈਗ ਲਾਉਣ ਦੋ ਜਣੇ ਬੈਠੇ ਸੀ ਤੁਸੀਂ?
ਹਾਂਜੀ।
ਹੈਂ? ਕਿਸੇ ਦਾ ਨਾਂ ਲੈ ਕੇ ਕਿਸੇ ਫੱਕਰ ਦਾ ਤੇ ਫੇਰ ਤੈਨੂੰ ਚ- ਪੈਗ ਪਿਆਇਆ ਵੀ ਇਹਦਾ ਅੱਗਾ ਨਾ ਵਧੇ, ਇਹਦਾ ਵਿਆਹ ਨਾ ਹੋਵੇ।
ਠੀਕ ਹੈ ਜੀ।
ਆਇਆ ਮਾਤਾ, ਤੂੰ ਵੀ ਨੇੜੇ ਆ ਜਾਓ।
ਆ ਗਏ ਜੀ।
ਇਉਂ ਦੱਸ ਮਾਤਾ।
ਹਾਂਜੀ।
ਵੀ ਤੂੰ ਕੋਈ ਅਹ, ਲਾਲ ਚੁੰਨੀ 'ਚ ਕੋਈ ਗਹਿਣਾ ਚੱਕ ਕੇ ਰੱਖਿਆ ਸੀ ਇਹਦੇ ਵਾਸਤੇ?
ਰੱਖਿਆ ਸੀਗਾ ਜੀ ਮਾਤਾ ਦਾ।
ਰੱਖਿਆ ਸੀ?
ਹਾਂ।
ਅੱਛਾ, ਉਹ ਗਹਿਣੇ ਨੂੰ ਖੋਲ ਕੇ ਤੇ ਉਹ ਗੁਰਦੁਆਰੇ ਮੱਥਾ ਟੇਕਦੀ ਤੇ ਜਿਹੜੀ ਚੁੰਨੀ ਉਹਨੂੰ ਜਲ ਪ੍ਰਵਾਹ ਕਰਦੀ।
ਠੀਕ ਆ ਜੀ, ਕਰ ਦਿਆਂਗੇ।
ਠੀਕ ਹੈ? ਦੂਜੀ ਗੱਲ, ਗਿਆਰਾਂ ਹਜ਼ਾਰ ਰੁਪਈਆ ਤੇ ਘਿਓ ਦਾ ਟੀਨ ਇੱਥੇ ਚੜਾ ਜੀ ਤੇ ਗਾ- ਜਾਂ ਤੇਰੇ ਪੁ- ਪੁੱਤ ਦਾ ਵਿਆਹ ਵੀ ਹੋ ਜਾਊਗਾ ਇੱਥੇ ਸਾਲੋਂ ਅੰਦਰ ਅੰਦਰ।
ਮਾਤਾ ਜੀ, ਸਾਨੂੰ ਅੰਦਰ?
ਸਾਲੋਂ ਅੰਦਰ ਵਿਆਹ ਹੋਊਗਾ।
ਮਾਤਾ ਜੀ, ਉਮਰ ਤਾਂ ਅੱਗੇ ਟੱਪਦੀ ਜਾਂਦੀ, ਥੋੜੇ ਛੇਤੀ ਕਰਾ ਦਿਓ।
ਇਹ ਮੇਰੀ ਗੱਦੀ ਤੇ ਆਵੇ, ਪੂਰੇ ਪੰਜ ਦਿਨ ਚੌਂਕੀਆਂ ਭਰੇ, ਇਹ ਹਰ ਵੀਰਵਾਰ ਆਵੇ, ਚੌਂਕੀਆਂ ਭਰੇ ਇੱਥੇ ਤੇ ਕੰਮ ਇਹਦਾ ਪੂਰਾ ਪਾਰ ਆ। ਤੇ ਜੇ ਤੂੰ ਕਹਿੰਦੀ ਸਾਲੋਂ ਅੰਦਰ ਅੰਦਰ ਹੋਣਾ ਚਾਹੀਦਾ, ਮਹੀਨੇ 'ਚ ਹੀ ਕਰਾ ਦਿੰਨੀ ਆ। ਇੱਕ ਮੇਰੇ ਮੁੰਦਰੀ ਤੇ ਮੈਨੂੰ ਇੱਕ ਸੋਨੇ ਦੀ ਚੈਨੀ ਆ ਜੇ, ਗੱਦੀ ਤੇ ਆ ਜੇ।
ਕੋਈ ਨਹੀਂ ਮਾਤਾ ਜੀ, ਪਾ ਦਿਆਂਗੇ, ਪਰ ਮੇਰੇ ਮੁੰਡੇ ਦੇ ਜਲਦੀ ਜਲਦੀ ਵਿਆਹ ਹੋ ਜੇ ਤੇ ਤੇਰੇ ਕੋਲੇ ਚੌਂਕੀਆਂ ਭਰ ਦੂਗਾ ਪੰਜ ਇਹ।
ਤੇ ਪਹਿਲੀ ਗੱਲ ਸਾਲੋਂ ਅੰਦਰ ਇਹ ਤਾਂ ਤਾਂ ਮੈਂ ਸਾਲੋਂ ਅੰਦਰ ਕਿਹਾ ਹੈ, ਇਹਨੂੰ ਟੂਪ ਲਿਆ ਕੇ ਦੇ ਕੋਈ। ਕੱਟੇ ਵਰਗਾ ਤਾਂ ਤੇਰਾ ਮੁੰਡਾ ਇਹਦਾ ਸਿਰੇ ਤਾਂ ਨਹੀਂ ਚੜਦਾਗਾ। ਮਾਤਾ, ਇਹ ਹੱਸਣ ਵਾਲੀ ਗੱਲ ਨੀ ਗੀ, ਇਹ ਗੱਲਾਂ ਬਹੁਤ ਡੂੰਘੀਆਂ ਏ, ਸੁਣ ਗਿਆ?
ਰੰਗ ਤਾਂ ਪਾਏ ਮਾਤਾ ਬਾਬਾ ਜੀ ਦੋ ਹੀ ਹੁੰਦੇ ਆ ਹੁਣ, ਗੋਰਾ ਤੇ ਕਾਲਾ।
ਇੰਨਾ ਕੋ ਚੱਕੀ ਫਿਰਦਾ ਤੇਰਾ ਮੁੰਡਾ ਮਗਰ, ਇੱਕ ਕਚੀਲ ਆ ਤੇ ਦੋ ਪ੍ਰੇਤ ਚੱਕੀ ਫਿਰਦਾ। ਇੱਕ ਤਾਂ ਲਾਇਆ ਤੂੰ ਭੂਆ ਕੇ ਘਰੋਂ ਤੇ ਦੂਜਾ ਲਾਇਆ ਇਹਨੇ ਤੂੰ ਤਾਂ ਥੱਲੋਂ, ਕਿਸੇ ਨੇ ਛਿੱਟਾ ਕੱਢ ਕੇ ਪੈਗ ਪਿਆਇਆ।
ਠੀਕ ਹੈ ਜੀ, ਤੇ ਫਿਰ ਬਾਬਾ ਜੀ ਇਹਦਾ ਤੁਸੀਂ ਕਰੋ ਕੋਈ, ਮੈਂ ਤਾਂ ਕੁਛ ਕਰ ਨਹੀਂ ਸਕਦੀ।
ਕਰੂੰਗੀ। ਤੈਨੂੰ ਦੱਸਿਆ ਵੀ ਗਿਆਰਾਂ ਹਜ਼ਾਰ ਰੁਪਈਆ ਲੈ ਆਈ ਗੱਦੀ ਤੇ, ਢਾਲਾ ਲਾਵਾਂਗੇ, ਸੁੱਖ ਦੇਵਾਂਗੇ, ਨਾਲੇ ਘਿਓ ਦਾ ਟੀਨ ਲੈ ਆਈ। ਤੇ ਜੇ ਅ- ਮਹੀਨੇ ਅੰਦਰ ਅੰਦਰ ਕ- ਕਹਿੰਨੀ ਵੀ ਮੇਰੇ ਘਰੇ ਨੂੰ ਆ ਜੇ ਲਾਲ ਚੂੜੇ ਵਾਲੀ, ਤੇ ਚੁੱਪ ਕਰਕੇ ਸੋਨੇ ਦੀ ਚੈਨ ਤੇ ਮੁੰਦਰੀ ਤੇ ਗੱਦੀ ਤੇ ਚੜਾ ਜੀ ਤੇ ਜਾ, ਤੁਹਾਡੇ ਬੇੜੇ ਪਾਰ ਆ ਤੁਹਾਡੇ ਦੋਵਾਂ ਦੇ, ਠੀਕ ਆ? ਹੋ ਜਾਊਗਾ ਵਿਆਹ।
ਠੀਕ ਹੈ ਜੀ।
ਠੀਕ ਹੈ ਮਾਤਾ ਜੀ।
ਬਹਿ ਜਾਓ।
ਧੰਨਵਾਦ ਤੁਹਾਡੇ ਜੀ ਮੇਰੇ ਮੁੰਡੇ।
ਪੰਜ ਸੌ ਰੁਪਈਆ ਬਾਜੀਆਂ ਨੂੰ ਟੇਕ ਦਿਓ।
ਕੀ ਪਖੰਡ ਫੜਿਆ ਮਾਤਾ?
ਕੀ ਆਜੋ ਬੱਚੋ ਬੈਠੋ, ਕਲਿਆਣ ਕਰਦੀ ਮਾਤਾ ਹਰੇਕ ਦਾ, ਆਜੋ ਬੈਠੋ।
ਕਾਹਦਾ ਕਲਿਆਣ ਕਰਦੇ ਹੋ ਤੁਸੀਂ?
ਸਮੱਸਿਆ ਕੀ ਲੈ ਕੇ ਆਏ ਆ ਤੁਸੀਂ?
ਤੁਸੀਂ
ਲੋਕਾਂ ਨੂੰ ਲੁੱਟ ਕਿਉਂ ਰਹੇ ਆ ਤੁਸੀਂ?
ਕੋਈ ਲੁੱਟਿਆ ਨਹੀਂ ਆਪਾਂ।
ਆ ਮਾਤਾ ਨਾ ਅਸੀਂ ਭੇਜੀ ਸੀ, ਜਿਹਨੂੰ ਤੁਸੀਂ ਗਿਆਰਾਂ ਹਜ਼ਾਰ ਕਿਹਾ ਤੇ ਇੱਥੇ ਹੁਣੇ ਗਿਆਰਾਂ ਸੌ ਮੱਥਾ ਵੀ ਟਿਕਾਇਆ।
ਮਾਤਾ ਦਾ ਕਲਿਆਣ ਕੀਤਾ, ਇਹਦਾ ਮੁੰਡੇ ਦਾ ਇਹਦੇ ਪ੍ਰੇਤ ਸੀ ਤਿੰਨ ਮਗਰ ਮੈਂ ਲਾਏ ਆ।
ਕੀ ਕਲਿਆਣ ਕੀਤਾ ਮੁੰਡੇ ਦਾ? ਤੂੰ ਕਹਿ
ਇਹ ਤਾਂ ਵਿਆਹਿਆ ਵਾ ਤੇ ਇਹਦੇ ਦੋ ਬੱਚੇ ਆ।
ਤੂੰ ਕਹਿੰਦੇ ਇਹਦਾ ਵਿਆਹ ਨਹੀਂ ਹੋਇਆ, ਇਹ ਤਾਂ ਦੋ ਜਵਾਕ ਆ।
ਫਿਰ ਜੇ ਤੂੰ ਐਡੀ ਸੀਗੀ ਤਾਂ ਤੈਨੂੰ ਪਤਾ ਕਾਹਤੋਂ ਨਹੀਂ ਲੱਗਿਆ?
ਕੋਈ ਨਾ ਤੁਸੀਂ ਬੈਠੋ, ਗੱਲਬਾਤ ਕਰੋ, ਤੁਸੀਂ ਬੈਠੋ, ਗੱਲ ਕੀ ਹੈ?
ਨਹੀਂ, ਗੱਲ ਕਰਨੀ ਆਏ ਆ ਤੇਰੇ ਨਾਲ ਮਾਤਾ ਵੀ ਤੂੰ ਇਹ ਜਿਹੜਾ ਸਿਰ ਘਕਾਉਣੇ ਆ, ਪਹਿਲਾਂ ਤਾਂ ਸਾਨੂੰ ਐਂ ਦੱਸ ਵੀ ਉਦੋਂ ਤੇਰੇ 'ਚ ਕੀ ਆਉਂਦਾ, ਕਿਹੜੀ ਤੇਰੇ 'ਚ ਸ਼ੈ ਆਉਂਦੀ ਹੈਗੀ ਵੀ ਜਿਹੜਾ ਤੈਨੂੰ ਆ ਕੇ ਦੱਸਦਾ?
ਤੁਹਾਨੂੰ ਯਾਦ ਆ ਵੀ ਤੁਸੀਂ ਇਹਨਾਂ ਨੂੰ ਕੀ ਕੀ ਬੋਲਿਆ ਘਰੇ ਹੀ? ਤੁਸੀਂ ਇਹਨਾਂ ਦੇ ਵੈਰ ਪਵਾਈ ਜਾਂਦੇ ਆ।
ਮੇਰੀ ਗੱਲ ਸੁਣੋ, ਉਹ ਤਾਂ ਇੱਕ ਲੈਵ ਹੁੰਦੀ ਆ, ਠੀਕ ਆ?
ਹੂੰ
ਸਾਡੇ ਚ ਕੋਈ ਈਰ ਨਹੀਂ ਆਉਂਦਾ, ਕੋਈ ਫਕੀਰ ਨਹੀਂ ਹੁੰਦਾ।
ਹੂੰ
ਇੱਕ ਲੈਵ ਆ ਜਿਹੜੀ ਸਾਡੀ ਲੱਗਦੀ ਹੈ ਜਦੋਂ ਅਸੀਂ ਸਿਰ ਘਕਾਉਂਦੇ ਆ, ਇੱਕ ਮਸਤੀ ਆ ਈਰਾ ਫਕੀਰਾਂ ਦੇ ਨਾਮ ਦੀ ਚੜ੍ਹਦੀ।
ਹੂੰ ਹੂੰ
ਕੋਈ ਸਾਡੇ ਚ ਕੋਈ ਬਾਬਾ ਨਹੀਂ, ਕੋਈ ਕੁਛ ਨਹੀਂ ਚੇਲਾ, ਕਿਸੇ ਚ ਵੀ ਬਾਬਾ ਨਹੀਂ ਆਉਂਦਾਗਾ।
ਨਹੀਂ,
ਤੇ ਫਿਰ ਇਹਨਾਂ ਤੋਂ ਜਿਹੜੇ ਪੈਸੇ ਮੰਗਾਏ ਆ ਤੇ ਉਹਦੇ ਨਾਲ ਕਿਵੇਂ ਭਲਾ ਕਿਵੇਂ ਹੋ ਜੂਗਾ ਇਹਨਾਂ ਦਾ? ਵੀ ਤੂੰ ਕਹ ਵੀ ਇਹਨਾਂ ਦੇ ਇਹਦੇ ਮਗਰ ਇੱਕ ਤਾਂ ਪ੍ਰੇਤ ਆ, ਇੱਕ ਇਹ ਇਹਦਾ ਵਿਆਹ ਹੋ ਜੂ ਇੱਕ ਸਾਲ ਦੇ ਵਿੱਚ।
ਸਮੱਸਿਆ ਦਾ ਹੱਲ ਕਰਦੇ ਆਪਾਂ ਸੁੱਖਾ ਦਿੰਨੇ ਆ।
ਤੇ ਤੈਨੂੰ ਇਹ ਨਹੀਂ ਪਤਾ ਲੱਗਿਆ ਵੀ ਹੁਣ ਤੇਰੇ ਤੇ ਹੀ ਸਮੱਸਿਆ ਆ ਰਹੀ ਹੈ, ਵੀ ਅਸੀਂ ਤੇਰੇ ਤੇ ਚੜ ਕੇ ਆ ਰਹੇ ਹਾਂ? ਤੈਨੂੰ ਇਹ ਨਹੀਂ ਪਤਾ ਲੱਗਿਆ, ਤੂੰ ਜਿਹੜਾ ਵੀ ਤੈਨੂੰ ਕਹਿੰਦੀ ਆ ਵੀ ਤੇਰੀ ਮੌਜ ਆ, ਤੈਨੂੰ ਤੇਰੀ ਉਸ ਮੌਜ 'ਚ ਪਤਾ ਨਹੀਂ ਲੱਗਿਆ ਵੀ ਅੱਜ ਤੇਰੇ ਤੇ ਹੀ ਤੇਰੀ ਪੁੱਛ ਨਿਕਲਣ ਵਾਲੀ ਅੱਜ?
ਹੁਣ ਸਾਡੀ ਸਾਡੀ ਸੰਸਥਾ ਦੇ ਤੋਂ ਤੁਸੀਂ ਜਿਹੜੇ ਸਾਰੇ ਆ ਚੇਲੇ ਆ ਨਾ ਜਿਨ੍ਹਾਂ ਨੇ ਪਖੰਡ ਫੜਿਆ, ਸਾਡੇ ਕੱਲਾ ਕੱਲਾ ਧਿਆਨ ਚ ਆ ਤੇ ਅਸੀਂ ਸਾਰਿਆਂ ਤੇ ਵਾਰੀ-ਵਾਰੀ ਨਿਗਾਹ ਰੱਖ ਰਹੇ ਆ।
ਉਹ ਤਾਂ ਗੱਲ ਮੰਨਦੇ, ਜਿਹੜੀ ਲੈਵ ਹੁੰਦੀ ਆ ਨਾ, ਇਹ ਚੌਵੀ ਘੰਟੇ ਨਹੀਂ ਲੱਗਦੀ। ਇਹ
ਆਪਦੇ
ਹੂੰ
ਮਸਤਾ ਦੀ ਲੈਵ, ਇਹ ਜਦੋਂ ਮਤਲਬ ਅਸੀਂ ਮਸਤੀ 'ਚ ਹੁੰਨੇ, ਲੈਵ ਸਾਡੀ ਉਦੋਂ ਲੱਗਦੀ ਆ।
ਤੇ ਹੁਣ ਹੁਣ ਲਾ
ਤੇ ਲਿਫਟ ਤੁਹਾਨੂੰ ਆਏ ਕਿਉਂ ਨਹੀਂ ਪਤਾ
ਆਪਾਂ ਤੁਹਾਨੂੰ ਵੀ ਪੁੱਛ ਲੈਂਦੇ, ਜੇ ਮੈਨੂੰ ਪਤਾ ਹੁੰਦਾ, ਜੇ ਲੈਵ ਲੱਗੀ ਹੁੰਦੀ ਤੁਹਾਡੇ ਬਾਰੇ ਵੀ ਆਪਾਂ ਜਾਣਦੇ।
ਲਓ ਚੱਲ ਲੈ। ਨਹੀਂ ਨਹੀਂ ਨਹੀਂ, ਹੁਣ ਲਾ ਲਓ ਲੈ, ਅਸੀਂ ਤਾਂ ਕਹਿੰਦੇ ਆ ਸਾਨੂੰ ਦੱਸੋ ਸਾਡੇ ਬਾਰੇ, ਲੈ ਦੱਸੋ, ਹੁਣ ਲਾ ਲਓ ਲੈ।
ਕੋਈ ਨਾ ਲਾ ਲਾਂਗੇ, ਲੈਵ ਦੀ ਕਿਹੜੀ ਗੱਲ ਆ।
ਨਹੀਂ, ਤੂੰ ਨਾਲੇ ਇੱਕ ਦੂਜੇ ਮੁੰਡੇ ਨੂੰ ਕਹਿੰਦੀ ਸੀ ਵੀ ਵੀ ਸਾਨੂੰ ਗਿਆਰਾਂ ਹਜ਼ਾਰ ਰੁਪਏ, ਉਹਨੂੰ ਵੀ ਕਹੇ ਮੱਥਾ ਟੇਕ ਤੇ ਮੈਂ ਤੇਰਾ ਵਸ਼ੀਕਰਨ ਕਰਕੇ ਦੇਵਾਂਗੀ।
ਇੱਕੀ ਹਜ਼ਾਰ
ਆਪਾਂ ਕੀਤੇ ਵਸੀਕਰਨ ਬਹੁਤ ਕੀਤੇ ਆ,
ਲੈ ਮੈਂ ਤੈਨੂੰ ਦਿਨਾ ਲੈ ਪੈਸੇ, ਤੈਨੂੰ ਲੈ ਸ- ਕਿੰਨੇ ਪੈਸੇ ਲੈ, ਮੇਰਾ ਕਰ ਵਸ਼ੀਕਰਨ ਸਾਰਿਆਂ ਨਾਲੋਂ ਪਹਿਲਾਂ ਤਾਂ।
ਇੱਕੀ ਹਜ਼ਾਰ ਲਿਆ।
ਆਪਾਂ ਬਹੁਤ ਕੰਮ ਹੋਏ ਆਪਣੇ ਹੱਥੋਂ, ਭਲਾ
ਆ ਲੈ,
ਨਹੀਂ, ਲੈ ਫੜ
ਬਹੁਤ ਹੋਇਆ।
ਆ ਲੈ, ਆ ਲੈ ਪੈਸੇ ਫੜ ਤੇ ਸਾਡਾ ਵਸ਼ੀਕਰਨ ਕਰ ਲੈ, ਮੇਰਾ ਵਸ਼ੀਕਰਨ
ਫੜ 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 ਪੈਸੇ।
ਤੂੰ ਬੱਚੇ ਪੈਸੇ ਆਪਦੇ ਕੋਲੇ ਰੱਖ।
ਕਰਕੇ ਦੇ।
ਵਸੀਕਰਨ ਬਹੁਤ ਕੀਤੇ, ਬਹੁਤ ਭਲੇ ਹੋਏ ਆ ਸਾਡੇ ਹੱਥੋਂ। ਐ ਨਹੀਂ
ਨਹੀਂ ਫਿਰ ਸਾਡਾ ਵੀ ਸਾਨੂੰ ਵੀ ਸਾਨੂੰ ਵੀ ਪਤਾ ਤਾਂ ਲੱਗ ਜੇ ਨਾ ਮਾਤਾ।
ਜਦੋਂ ਸਾਡੀ ਲੈਵ ਲੱਗੀ ਹੁੰਦੀ ਹੈ, ਜੋ ਸਾਡੇ ਮੂੰਹੋਂ ਨਿਕਲਦਾ ਉਹ ਪਾਰ ਆ।
ਇੱਕੀ ਹਜ਼ਾਰ ਤੁਸੀਂ ਉਹ ਗਰੀਬਾਂ ਤੋਂ ਜਮਾ ਲਿਆ, ਕਿਵੇਂ ਉਹਨਾਂ ਨੇ ਲੋਨ ਲੈ ਲੈ ਕੇ ਤੁਹਾਨੂੰ ਦਿੱਤਾ। ਐ ਕਾ ਕਿਉਂ ਤੁਸੀਂ ਗਰੀਬਾਂ ਨੂੰ ਲੁੱਟਦੇ ਹੋ?
ਆਪਾਂ ਕੰਮ ਕਰਦੇ ਆ।
ਕੀ ਇਹ ਕੰਮ ਫਿਰ ਸਾਡਾ ਵੀ ਕਰੋ।
ਕੰਮ ਕਾਹਦਾ ਕਰਦੇ ਆ? ਪਖੰਡਵਾਦ ਕਰਦੇ ਆ ਤੁਸੀਂ। ਜਿਹੜਾ ਸਾਡਾ ਫੜ ਪੈਸੇ, ਮੈਂ ਤੈਨੂੰ ਕਹੀ ਨਾ ਕਿੰਨਾ ਟਾਈਮ ਸਾਡੇ ਸਾਡੇ ਚੋਂ ਕਿਸੇ ਬੰਦੇ ਨੂੰ ਸਾਡੇ ਨੂੰ ਵਸ ਕਰਕੇ ਦਿਖਾ ਦੇ, ਸਾਡੇ ਕਿਸੇ ਬੰਦੇ ਦਾ ਵਸ਼ੀਕਰਨ ਕਰ ਦੇ।
ਆ ਫੜ ਪੈਸੇ।
ਆ ਜਿਹੜੀ ਮਾਤਾ ਲੈ ਕੇ ਆਈ ਸੀ, ਇਹਦੇ ਮੁੰਡੇ ਦੇ ਮਗਰ ਤਿੰਨ ਪ੍ਰੇਤ ਸੀ।
ਲਾਏ ਆ।
ਤੂੰ ਤਾਂ ਤੂੰ ਤਾਂ ਕਹੀ ਜਾਂਦੀ ਆ ਵੀ ਇਹ ਤੈਨੂੰ ਪਤਾ ਹੀ ਲੱਗਿਆ ਵੀ ਇਹ ਵਿਆਹਿਆ ਵਾ।
ਉਦੋਂ ਲੈਵ ਉਹੀ ਤਾਂ ਗੱਲ ਨਹੀਂ, ਲੈਵ ਉਦੋਂ ਮੇਰੀ ਟੁੱਟੀ ਸੀ ਲੈਵ। ਇਹਨੇ ਤਾਂ ਮਾਤਾ ਨੇ ਆਣ ਕੇ ਇੱਥੇ ਗੱਦੀ ਤੇ ਪਾਤਾ ਰੌਲਾ, ਗੱਲ ਤਾਂ ਮੈਨੂੰ ਤਾਂ ਸਮਝ ਹੀ ਨਹੀਂ ਆਈ।
ਰੌਲਾ ਤਾਂ ਪਾਇਆ ਹੀ ਨਹੀਂ, ਤੂੰ ਕਿਹਾ ਵੀ ਘਰ ਦੀ ਬਾਬਤ ਆਏ ਆ, ਮੁੰਡੇ ਦਾ ਵਿਆਹ ਨਹੀਂ ਹੁੰਦਾ।
ਉਹ ਪੁੱਛ ਹੋਰ ਹੋਣੀ ਆ ਕਿਸੇ ਦੀ, ਇਹ ਮਾਤਾ ਗਲਤ ਉੱਠ ਖੜੀ ਹੋਣੀ ਆ।
ਤੇ ਤੈਨੂੰ ਐ ਨਹੀਂ ਪਤਾ ਲੱਗਿਆ ਵੀ ਇਹ ਗਲਤ ਉੱਠ ਖੜੇ? ਜਦੋਂ ਤੂੰ ਪੁੱਛਾਂ ਕੱਢ ਰਹੇ ਆ ਗੱਦੀ ਤੇ, ਤੈਨੂੰ ਤਾਂ ਪਤਾ ਹੋਣਾ ਚਾਹੀਦਾ। ਕਿਉਂ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਆ ਤੁਸੀਂ?
ਮਾੜੀ ਮੋਟੀ ਸ਼ਰਮ ਕਰੋ, ਕੋਈ ਕਮਾ ਕੇ ਖਾ ਲਓ।
ਪੁੱਛਾਂ ਕਿਉਂ ਗਲਤ ਕਰਦੇ? ਪੈਸੇ ਮੰਗੇ ਇਹਨਾਂ ਨੇ ਮੈਥੋਂ ਪੰਜ ਸੌ ਰੁਪਏ ਤਾਂ ਮੱਥਾ ਟਿਕਾਇਆ ਗੱਦੀ ਤੇ, ਗਿਆਰਾਂ ਹਜ਼ਾਰ ਰੁਪਏ ਮੰਗਿਆ ਕਿ ਮੈਂ ਤਾਂ ਨਾਈ ਕਰਦੀ ਐ, ਇਹ ਤਾਂ ਪਾ ਕਰਕੇ ਦਊਂਗੀ, ਇਹਦੇ ਮਗਰ ਪ੍ਰੇਤ ਲੱਗੇ ਵੇ ਐ। ਤੇਰੀ ਭੂਆ ਕਹਿਣਾ ਕੀਤਾ ਕੁਛ ਇਹਦੇ ਤੇ, ਤੁਸੀਂ ਤਾਂ ਇਹ ਲੋਕਾਂ ਨੂੰ ਢਵਾ ਢਵਾ ਮਾਰ ਦਿਓਗੇ।
ਜੋ ਸਾਨੂੰ ਅੱਗੇ ਮਤਲਬ ਲੈਵ ਦੇ ਵਿੱਚ ਦੀਂਦਾ ਸਾਨੂੰ ਉਹੀ ਅਹ, ਮਤਲਬ ਜੋ ਅਸੀਂ ਚੰਨ ਸਾਨੂੰ ਅੱਗੇ ਆਉਂਦਾ ਹੈ ਉਹੀ ਆਪਾਂ ਸੰਗਤ ਅੱਗੇ ਰੱਖਦੇ ਆ।
ਹੂੰ
ਸ਼ਰਮ ਨਹੀਂ ਆਉਂਦੀ? ਸ਼ਰਮ।
ਸ਼ਰਮ ਇਹ ਚ ਕਿਹੜੀ ਗੱਲ ਆ? ਆਪਾਂ ਕਿਹੜਾ ਕਿਸੇ ਤੋਂ ਕੁਛ ਮੰਗਦੇ, ਜੋ ਹੀਰਾ ਫਕੀਰਾ ਮੰਗਦੇ ਆਪਾਂ ਉਹ ਸੰਗਤ ਨੂੰ ਕਹਿ ਦੇਦਾ।
ਕਿਹੜੇ ਹੀਰ ਫਕੀਰ ਨੂੰ ਮੰਨਦੇ ਆ ਤੁਸੀਂ, ਇਹ ਤਾਂ ਸਾਨੂੰ ਜਵਾਬ ਦੇ ਦਿਓ।
ਉਹ ਆਪਾਂ ਸਾਰੇ ਹੀਰਾ ਫਕੀਰਾਂ ਨੂੰ ਮੰਨਦੇ ਆ, ਜੋ ਆਪਾਂ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੀ ਗੀ, ਨਾ ਮੈਨੂੰ ਲੋੜ ਆ ਨਾਂ ਦੀ।
ਨਹੀਂ ਮਾਤਾ ਜੀ, ਤੁਸੀਂ ਸਾਡੇ ਸਤਿਕਾਰਯੋਗ ਆ, ਅਸੀਂ ਸਿਰਫ ਸਵਾਲ ਹੀ ਕਰਨੇ ਆ ਤੁਹਾਨੂੰ। ਇਹੀ ਪੁੱਛਣਾ ਚਾਹੁੰਦੇ ਵੀ ਕਿਹੜੇ ਕਿਹੜੇ ਵੀਰਾਂ ਫਕੀਰਾਂ ਦੀ ਤੁਸੀਂ ਸੇਵਾ ਕਰਦੇ ਆਂਗੇ, ਕਿਹੜਾ ਜਦੋਂ ਸਿਰ ਘੁਮਾਉਂਦੇ ਕਿਹੜਾ ਤੁਹਾਡੇ ਵਿੱਚ ਆਉਂਦਾ?
ਕੌਣ ਤੁਹਾਡੇ ਤੋਂ ਗਿਆਰਾਂ ਹਜ਼ਾਰ ਇੱਕੀ ਹਜ਼ਾਰ ਮੰਗਦਾ, ਸਾਨੂੰ ਦੱਸੋ।
ਹਾਂ,
ਮੈਨੂੰ ਤਾਂ ਖੁਦ ਨੂੰ ਨਹੀਂ ਪਤਾ, ਸਾਡੀ ਲੈਵ ਬਸ ਉਹ ਲ- ਰੱਬ ਨਾਲ ਮਾਲਕ ਨਾਲ ਜੁੜੀ ਹੁੰਦੀ ਆ। ਸਾਨੂੰ ਇਹ ਗੱਲ ਦਾ ਖੁਦ ਨੂੰ ਨਹੀਂ ਪਤਾ ਵੀ ਸਾਡੇ 'ਚ ਕਿਹੜਾ ਹੀਰ ਫਕੀਰ ਆਉਂਦਾ।
ਰੱਬ ਪੈਸੇ ਮੰਗਦਾ?
ਜਦੋਂ ਕੰਮ ਕਰੀਦੇ ਰੱਬ ਰੱਬ ਨੂੰ ਜੇ ਦੇਵਾਂਗੇ ਕੁਛ ਤਾਂ ਰੱਬ ਫੇਰ ਹੀ ਸਾਨੂੰ ਰਾਹ ਵਿਖਾਉਂਦਾ। ਸਾਡੇ ਵਿੱਚ ਇੱਕ ਸਾਡੇ ਨਾਲ ਤਾਰ ਜੁੜੀ ਕਰਕੇ ਸੰਗਤ ਦੇ ਭਲੇ ਹੁੰਦੇ ਹੀ ਨੇ।
ਤੇ ਹੁਣ ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਵੀ ਸਾਡਾ ਵਸ਼ੀਕਰਨ ਕਦੋਂ ਕਰਨਾ ਫਿਰ? ਸਾਡਿਆਂ ਚੋਂ ਕਿਸੇ ਚਾਰ ਜਣਿਆਂ ਚੋਂ ਸਾਡਾ ਵਸ਼ੀਕਰਨ ਕਰ ਜਾਓ, ਅਸੀਂ ਤੁਹਾਡੇ ਅਸੀਂ ਤੁਹਾਡੇ ਅਸੀਂ ਤੁਹਾਡੇ ਮੁਰੀਦ ਹੋ ਜਾਂਗੇ, ਮੰਨ ਲਾਂਗੇ ਅਸੀਂ ਵੀ ਇਹ ਚੀਜ਼ ਹੁੰਦੀ ਹੈ।
ਆ ਲਓ ਪੈਸੇ, ਕਰੋ ਵਸ਼ੀਕਰਨ ਮੇਰਾ ਕਰੋ। ਕਿੰਨੇ ਪੈਸੇ ਲਾਉਂਗੇ?
ਐ ਨਹੀਂ ਹੁੰਦੀਆਂ ਗੱਲਾਂ,
ਹੋਰ ਕਿਵੇਂ ਹੁੰਦੀ ਆ ਮਾਤਾ?
ਐ ਨਹੀਂ ਹੁੰਦੀਆਂ ਗੱਲਾਂ।
ਮੇਰੀ ਗੱਲ ਸੁਣ ਲਾ ਮਾਤਾ, ਅਸੀਂ ਕਰਾਵਾਂਗੇ ਤੇਰੇ ਤੇ ਕਾਰਵਾਈ ਵੀ ਪਖੰਡਵਾਦ ਫੈਲਾ ਰਹੀ ਆ। ਜਾਂ ਤਾਂ ਹੁਣ ਸਾਫ਼-ਸਾਫ਼ ਦੱਸ ਦੇ ਵੀ ਇਹ ਸਭ ਕੁਝ ਇੱਕ ਪਖੰਡ ਆ, ਠੀਕ ਆ, ਤੇ ਜਾਂ ਮੇਰੇ ਸਵਾਲਾਂ ਦਾ ਸਾਡੇ ਜਵਾਬ ਦੇ ਦੇ।
ਜਾਂ ਤਾਂ ਲੋਕਾਂ 'ਚ ਆ ਕੇ ਮਾਫੀ ਮੰਗ ਲਾ ਹੱਥ ਜੋੜ ਕੇ ਵੀ ਮੈਂ ਪਖੰਡ ਫੜਿਆ ਸੀ ਤੇ ਮੈਂ ਲੋਕਾਂ ਨੂੰ ਲੁੱਟਿਆ, ਤੇ ਜੀਤੋ ਜੀਤੋ ਸਿਆਉਣਾ ਚਾਹੁੰਦੀ ਜਿਹੜੇ ਵੀ ਲੋਕਾਂ ਦੇ ਤੂੰ ਚੈਨੀਆਂ ਲਵਾਈਆਂ ਅਗਲਿਆਂ ਦੀਆਂ ਮੋੜ ਦੇ, ਤੇ ਨਹੀਂ ਤੇਰੇ ਤੇ ਹੁਣ ਕਾਰਵਾਈ ਹੋਊਗੀ। ਐਤਕੀ ਤੂੰ ਭੈੜੀ ਫਸੀ ਹੈ, ਤੈਨੂੰ ਦੇਖਿਆ ਮੈਂ ਪਹਿਲਾਂ ਵੀ ਬਹੁਤ ਵਾਰੀ ਸੀ।
ਸਾਨੂੰ ਸਿਰਫ ਜਵਾਬ ਦੇ ਦੇ ਤੇ ਨਹੀਂ ਤੇਰੇ ਤੇ ਕਾਰਵਾਈ ਹੋਊਗੀ। ਅਸੀਂ ਬਾਹਲਾ ਸਾਡੇ ਕੋਲੇ ਸਮਾਂ ਹੈ ਨਹੀਂਗਾ।
ਹੋਰ ਵੀ ਅਸੀਂ ਤੇਰੇ ਵਰਗੇ ਬਹੁਤ ਦੇਖਣੇ ਹੁੰਦੇ ਆ।
ਮੈਂ ਤੁਹਾਨੂੰ ਇਹੀ ਕਹਿੰਨੀ ਆ ਵੀ ਕੋਈ ਨਾ ਤਾਂ ਕੋਈ ਅਹ, ਮਾਤਾ ਆਉਂਦੀ ਹੈ ਮੇਰੇ ਸਿਰ, ਨਾ ਕੋਈ ਬਾਬਾ ਆਉਂਦਾ ਹੈ। ਸਿਰਫ ਸਾਡੀ ਲੈਵ ਲੱਗਦੀ ਹੈ, ਲੈਵ 'ਚ ਜੋ ਮੂੰਹੋਂ ਗੱਲਾਂ ਕੱਢਦੇ ਉਹ ਪਾਰ ਹੁੰਦੀਆਂ।
ਤੂੰ ਫੇਰ ਉਹੀ ਗੱਲ ਕਰੀ ਜਾਂਦੀ ਆ ਮਾਤਾ, ਹਨਾ?
ਉਹ ਗੱਲ ਤੇ ਤਾਂ ਆ ਤੂੰ।
ਤੂੰ ਗੱਲ ਤੇ ਆਇਆ, ਤੈਨੂੰ ਮੈਂ ਅਸੀਂ ਕਿਹਾ ਵੀ ਅਸੀਂ ਪ੍ਰਸ਼ਾਸਨ ਨੂੰ ਬੁਲਾਵਾਂਗੇ, ਤੈਨੂੰ ਸਾਫ਼ ਸ਼ਬਦਾਂ 'ਚ ਕਹੀ ਜਾਂਦੇ ਆ।
ਹੁਣ ਤੇਰੇ ਨਾਲ ਭੈੜੀ ਹੋਊਗੀ ਤੇ ਤੂੰ ਆ ਜਾ ਲੈਣ ਤੇ।
ਆਪ ਹੀ ਦੱਸ ਦੇ ਵੀ ਇਹ ਚੀਜ਼ ਕੀ ਆ, ਕਿਉਂ ਪਖੰਡਵਾਦ ਕਰਦੇ ਹੋ ਤੁਸੀਂ, ਕੌਣ ਆ ਕੇ ਦੱਸਦਾ ਤੁਹਾਨੂੰ ਇਹ?
ਦੱਸਣਾ ਤਾਂ ਕਿਸੇ ਨੇ ਨਹੀਂ ਹੁੰਦਾ, ਜੋ ਬਸ ਮਨ ਚ ਆ ਜਾਈਦੀ ਕਹਿ ਦੇਈਦੀਆਂ।
ਤੇ ਐਂ ਤਾਂ ਫਿਰ ਤੁਸੀਂ ਤਾਂ ਲੋਕਾਂ ਨੂੰ ਲੜਾਲਾ ਮਾਰ ਦੋਗੇ, ਇਹਨਾਂ ਦੀ ਭੂਆ ਦਾ ਨਾਂ ਲਈ ਜਾਂਦੇ ਆ। ਇਹ ਆਪਸ ਚ ਡਹਿ ਕੇ ਮਰ ਗਏ ਤੇ ਤੂੰ ਜ਼ਿੰਮੇਵਾਰ ਆ।
ਵੀ ਐ ਮੂੰਹ ਆਈ ਭਕਾਈ ਜਿਹੜੀ ਮਰਜ਼ੀ ਮਾਰੀ ਗਏ ਤੇ ਆ ਭੋਲੇ ਭਾਲੇ ਲੋਕਾਂ ਨੂੰ ਲੁੱਟੀ ਗਏ, ਲਿਆਓ ਚੇਨੀਆਂ ਲਿਆਓ।
ਇਹ ਪਖੰਡ ਇਹ ਇਹ ਪਖੰਡਵਾਦ ਬੰਦ ਕਰ ਦੇ ਮਾਤਾ।
ਚੰਗੀ ਰਹਿ ਜਾਏਗੀ ਤੈਨੂੰ, ਬੰਦ ਕਰ ਲੈ, ਲੋਕਾਂ ਤੋਂ ਮਾਫੀ ਮੰਗ ਲੈ, ਜਿਹੜਾ ਕੋਈ ਕਿਸੇ ਦਾ ਦੇਣ ਲੈਣਾ ਤੇ ਉਹ ਤੂੰ ਦੇ ਦੇ।
ਕਹਿ ਕੈਮਰੇ ਦੇ ਵਿੱਚ ਹੁਣ ਸਾਰੀ ਗੱਲ ਬੋਲ ਕੇ ਦੱਸੀ ਵੀ ਇਹ ਕੀ ਚੀਜ਼ ਆ, ਵੀ ਪਖੰਡ ਆ ਕਿ ਕੋਈ ਤੇਰੇ ਵਿੱਚ ਬਾਬਾ ਆਉਂਦਾ।
ਬੋਲ ਹੁਣ ਸੱਚ ਬੋਲ।
ਹੈ ਤਾਂ ਇਹ ਹੁਣ ਜੇ ਕਿੱਗੇ ਮੰਨ ਗਏ ਤਾਂ ਬਾਬਾ ਤਾਂ ਜਦੋਂ ਮੈਂ ਤੁਹਾਨੂੰ ਕਹੀ ਜਾਨੀ ਵੀ ਕੋਈ ਆਉਂਦਾ ਨਾ।
ਮੰਨਣਾ ਹੀ ਪੈਣਾ, ਸੱਚ ਬੋਲ, ਸੱਚ ਮੰਨਣਾ ਪੈਣਾ, ਮੰਨੀਏ ਨਹੀਂ ਮੰਨਣਾ ਪੈਣਾ, ਸੱਚ ਬੋਲੋ।
ਪਹਿਲਾਂ ਤਾਂ ਤੁਹਾਡੇ ਅੱਗੇ ਬੇਨਤੀ ਹੈ ਵੀ ਤੁਸੀਂ ਪਿਆਰ ਨਾਲ ਗੱਲ ਕਰੋ, ਠੀਕ ਹੈ?
ਅਸੀਂ ਤਾਂ ਹੀ ਵੀਰੇ ਪ- ਮਾਤਾ ਪਿਆਰ ਨਾਲ ਗੱਲ ਤੇਰੇ ਨਾਲ ਕਰ ਰਹੇ ਹਾਂ, ਹਜੇ ਅਸੀਂ ਆਪ ਗੱਲ ਕਰ ਰਹੇ ਹਾਂ, ਹਜੇ ਸਾਡੇ ਹੋਰ ਵੀ ਬਹੁਤ ਜਾਣੇ ਆਉਣਗੇ, ਅਸੀਂ ਪ੍ਰਸ਼ਾਸਨ ਨੂੰ ਬੁਲਾਵਾਂਗੇ। ਅਸੀਂ ਹਜੇ ਅਸੀਂ ਚਾਰ ਜਣੇ ਆਏ, ਇਹ ਸਾਡੇ ਹੀ ਭੇਜੇ ਗਏ ਸੀ।
ਮਾਫੀ ਮੰਗੋ ਲੋਕਾਂ ਤੋਂ।
ਦੱਸ ਸਾਰਾ ਕੁਝ ਸੱਚ ਕੈਮਰੇ ਮੂਹਰੇ, ਤੇ ਨਹੀਂ ਤੇਰੇ ਤੇ ਕਾਰਵਾਈ ਹੋਊਗੀ।
ਗੱਲ ਇਹ ਆ ਵੀ ਕੋਈ ਬਾਬਾ ਨਹੀਂ ਆਉਂਦਾ, ਕੋਈ ਹੀਰ ਫਕੀਰ ਨਹੀਂ ਆਉਂਦਾ, ਇੱਕ ਸਿਰਫ ਇਹ ਤਾਂ ਸਾਡਾ ਕੰਮ ਆ,
ਪਖੰਡਵਾਦ ਆ,
ਪਖੰਡਵਾਦ ਹੈ ਇਹ ਤਾਂ ਸਾਡਾ ਇੱਕ
ਹਾਂ, ਖਾਣ ਦਾ ਢੰਗ ਐ ਕਹੋ।
ਬੰਦ ਕਰੇਂਗਾ ਅੱਜ ਤੋਂ ਬਾਅਦ?
ਇੱਕ ਖਾਣ ਦਾ ਢੰਗ ਆ ਸਾਡੇ, ਜਿਵੇਂ ਜਿਵੇਂ ਇੱਕ ਸਾਡਾ ਕੰਮ ਆ ਵੀ ਜਿਵੇਂ ਮਤਲਬ ਦੁਨੀਆ ਮਗਰ ਲੱਗਦੀ ਆ, ਲਾ- ਜਿਹੜੇ ਦੁਖੀ ਆਉਂਦੇ ਆ ਉਹ ਮਗਰ ਲੱਗਦੇ ਆ, ਲਾ ਲਈਦੇ ਆ।
ਹੁਣ ਇਹ ਪਖੰਡਵਾਦ ਬੰਦ ਕਰੋਗੇ?
ਉਹ ਦੁਖੀ ਨਹੀਂ ਹੈਗੇ ਕਿ ਉਹ ਲੋਕ ਤਾਂ ਮੈਂ ਲੋਕਾਂ ਵਾਂਗੂ, ਉਹ ਤਾਂ ਇੱਕ ਭੇਡਾਂ ਨੇ ਜਿਨ੍ਹਾਂ ਨੂੰ ਤੁਸੀਂ ਮਗਰ ਲਾਈ ਫਿਰਦੇ ਆ, ਉਹ ਤਾਂ ਭੋਲੇ ਭਾਲੇ ਲੋਕ ਨੇ।
ਬੰਦ ਕਰੋਗੇ ਨਾ ਹੁਣ ਇਹ ਪਖੰਡਵਾਦ? ਕਹੋ ਲੋਕਾਂ ਨੂੰ ਵੀ ਮੈਂ ਬੰਦ ਕਰੂੰਗੀ ਆ ਜਿਹੜਾ ਤੰਤਰ ਫੰਤਰ ਤੂੰ ਲਾਇਆ ਆਪਦਾ।
ਕਰ ਦਿਆਂਗੇ ਕੋਈ ਨਾ।
ਆਪ
ਕੋਈ ਨਾ ਨਹੀਂ, ਸਹੀ ਸਾਫ ਸ਼ਬਦਾਂ ਦਾ ਕਹਿ ਵੀ ਮੈਂ ਇਹ ਬੰਦ ਕਰੂੰ।
ਨਹੀਂ ਤੇਰੇ ਤੇ ਹੁਣ ਕਾਰਵਾਈ ਹੋਊਗੀ, ਭੈੜੀ ਫਸੇਗੀ, ਤੈਨੂੰ ਦੱਸਦਾ।
ਮੇਰੀ ਬੇਨਤੀ ਹੈ ਸਾਰੇ ਅੱਗੇ ਵੀ ਮੈਂ ਇਹ ਕੰਮ ਬੰਦ ਕਰ ਦੂੰਗੀ ਤੇ ਪਰ ਮੇਰੇ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ।
ਐਵੇਂ ਤਾਂ ਇਹ ਹੈ ਪਖੰਡ ਸੀਗਾ, ਕੋਈ ਦੇਵੀ ਦੇਵਤਾ ਨਹੀਂ ਆਉਂਦਾ ਤੇਰੇ ਵਿੱਚ ਵੀ ਤੂੰ ਉਹਨਾਂ ਦੇ ਇੱਕ ਘਰੇ ਦੀ ਇੱਕ ਤੂੰ ਉਹਨਾਂ ਦੀ ਸੇਵਾ ਲਈ ਤੂੰ ਘਰੇ ਦੀ ਆੜ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਲੁੱਟ ਰਹੀ ਆ।
ਚਲੋ ਉਹ ਤਾਂ ਸੇਵਾ ਕਰਦੇ, ਚਲੋ ਉਹਨਾਂ ਤੋਂ ਉਹ ਤਾਂ ਸੇਵਾ ਕਰਦੇ ਆ, ਸਾਨੂੰ ਮਾਲਕ ਫਲ ਦਿੰਦਾ ਤੇ ਅੱਗੇ ਸੰਗਤ ਨੂੰ ਵੰਡ ਦੇਈਦਾ।
ਨਹੀਂ ਆਏ ਪੀਰਾਂ ਫਕੀਰਾਂ ਵਰਤਣਾ ਹੁੰਦਾ ਆਏ, ਤੂੰ ਨਾ ਨਹੀਂ ਵਰਤ ਸਕਦੀ ਪੀਰਾਂ ਫਕੀਰਾਂ ਦਾ ਆਪਦੇ ਟਕਵੰਜ ਲਈ।
ਹਜੇ ਵੀ ਨਹੀਂ ਸੇਵਾ ਰਹੀ
ਇਹ ਗੱਲ ਦੀ
ਉਹ ਤਾਂ ਜੋ ਹੁਣ ਮਾ- ਸਾਨੂੰ ਮਾਲਕ ਜੋ ਸਾਨੂੰ ਦਿੰਦਾ ਹੈ ਅਸੀਂ ਸੰਗਤ ਦੇ ਵਿੱਚ ਵੰਡ ਦਿੰਦੇ ਆ।
ਫੇਰ ਤੂੰ ਹਜੇ ਫੇਰ ਇਸੇ ਗੱਲ ਤੇ ਆ ਰਹੀ ਆ ਤੂੰ।
ਭਲਾ ਹੁੰਦਾ ਕਰਕੇ ਤਾਂ ਦੋ ਸੰਗਤ ਸਾਡੇ ਨਾਲ ਜੁੜੀ ਆ।
ਤੂੰ ਫੋਨ ਕਰ ਯਾਰ, ਬੁਲਾਓ ਪ੍ਰਸ਼ਾਸਨ ਨੂੰ, ਇਹ ਉਹ ਗੱਲ ਤੇ ਨਹੀਂ ਆਉਂਦਾ।
ਮੈਨੂੰ ਲੱਗਦਾ ਹੈ ਕਿ ਗੱਲ ਤੇ ਲੈ
ਨਹੀਂ ਤੁਸੀਂ ਫੋਨ ਨਾ ਕਰੋ, ਕੋਈ ਨਾ, ਤੁਸੀਂ ਮੇਰੇ ਨਾਲ ਹੀ ਗੱਲ ਬਹਿ ਕੇ ਆਰਾਮ ਨਾਲ ਕਰ ਲਓ, ਤੁਸੀਂ ਐ ਨਾ ਕਰੋ।
ਫਿਰ ਦੱਸ ਇਹ ਕੀ ਆ ਪਖੰਡਵਾਦ ਆ, ਕਹਿ ਵੀ ਤੇਰੇ ਤੇ ਤੇਰੇ ਤੇ ਅਸੀਂ ਕੋਈ ਦਬਾਅ ਪਾਇਆ?
ਚਲੋ ਉਹ ਤਾਂ ਹੁਣ ਮੰਨੀ ਜਾਂਦੇ ਆਪਾਂ। ਨਹੀਂ, ਦਬਾਅ ਤਾਂ ਨਹੀਂ ਪਾਇਆ, ਚਲੋ ਹੁਣ ਮੰਨੀ ਜਾਂਦੇ ਆ।
ਕੈਮਰਾ ਚੱਲੀ ਜਾਂਦਾ। ਹਾਂ ਫਿਰ ਕਹਿ ਵੀ ਇਹ ਮੈਂ ਪਖੰਡ ਕਰਦੀ ਸੀ, ਭੋਲੇ ਭਾਲੇ ਲੋਕਾਂ ਨੂੰ ਆਪਦੇ ਬਣਾ ਕੇ ਲੁੱਟਦੀ ਸੀ।
ਆਪਾਂ ਤਾਂ ਇਹ ਗੱਲ ਕਹਿ ਸਕਦੇ ਵੀ ਜੋ ਹੀਰ ਫਕੀਰ ਆਪਾਂ ਨੂੰ ਦਿੰਦੇ ਉਹ ਸੰਗਤ ਦੇ ਵਿੱਚ ਵੰਡੇ ਜਾਂਦੇ ਆ। ਤੇ
ਕੀ ਕੀ
ਕੀ ਦਿੰਦੇ ਆ ਹੀਰ ਫਕੀਰ?
ਹੀਰ ਫਕੀਰ ਹੁਣ ਜੋ ਸਾਡੇ ਹੱਥੋਂ ਭਲਾ ਹੁੰਦਾ, ਜੋ ਇਲਾਜ ਹੁੰਦਾ, ਜੇ ਕੋਈ ਕਲਾ ਹੈਗੀ ਆ ਸਾਡੇ ਚ ਤਾਂ ਇਲਾਜ ਆਪਾਂ ਕਰਦੇ ਆ।
ਕੀ ਇਲਾਜ ਹੁੰਦਾ? ਤੇ ਮੈਂ ਉਹੀ ਤਾਂ ਤੁਹਾਨੂੰ ਅਸੀਂ ਕਹੀ ਜਾਂਦੇ ਵੀ ਸਾਡਾ ਕੋਈ ਵਸ਼ੀਕਰਨ ਕਰ ਦਿਓ, ਅਸੀਂ ਪੈਸੇ ਦਿੰਨੇ ਆ।
ਹਾਂ ਸਾਡਾ ਘਰ ਫਿਰ ਜੇ ਹੁੰਦਾ ਤਾਂ ਸਾਡਾ ਵੀ
ਕਿਹੜੀ ਕੜਾਹੀ ਚਾਹੀਦੀ ਹੈ ਸਾਨੂੰ, ਅਸੀਂ ਤੁਹਾਨੂੰ ਲਿਆ ਕੇ ਦੇਵਾਂਗੇ, ਦੱਸ
ਕੜਾਈ ਵੀ ਵਾਰ ਕਵਾਰ ਲੱਗਦੀ ਬੱਚਾ, ਐਂ ਤਾਂ ਕੜਾਈ ਵੀ ਨਹੀਂ ਲੱਗਦੀ ਗੀ।
ਵਾਰ ਵਾਰ ਆ ਜਾਂਗੇ, ਤੂੰ ਦੱਸ।
ਕਿਹੜੇ ਵਾਰ-ਵਾਰ ਦੱਸ।
ਤੁਸੀਂ ਨਾ ਐਵੇਂ ਤੁਸੀਂ ਅਹ,
ਤੂੰ ਹੁਣ ਮੰਨਣਾ ਕਿ ਨਹੀਂ ਮੰਨਣਾ ਤੂੰ ਇਹ ਪਖੰਡ ਕਰਦੀ ਆ, ਢੋਂਗ ਕਰਦੀ ਆ?
ਮੇਰੀ ਗੱਲ ਸੁਣੋ, ਮੇਰਾ ਲਾਇਸੈਂਸ ਬਣਿਆ ਹੋਇਆ, ਠੀਕ ਹੈ? ਪ੍ਰਧਾਨ ਆ ਸਾਡੇ ਤੋਂ ਉੱਤੇ ਹੀ, ਠੀਕ ਹੈ? ਜੇ ਤੁਸੀਂ ਕਹਿੰਦੇ ਤਾਂ ਮੈਂ ਉਹਦੇ ਨਾਲ ਗੱਲ ਕਰਾ ਦਿੰਨੀ ਆ ਤੁਹਾਡੀ।
ਮੇਰੀ ਗੱਲ ਸੁਣ,
ਅਸੀਂ ਨਹੀਂ ਕਿਸੇ ਨਾਲ ਗੱਲ ਕਰਨੀ, ਤੂੰ ਆਪਦਾ ਦੱਸ।
ਤੁਸੀਂ ਮਾੜੀ ਜੀ ਗੱਲ ਕਰ ਲਓ।
ਅਸੀਂ ਵਿੱਚੇ ਪ੍ਰਧਾਨ ਨੂੰ ਠੋਕਾਂਗੇ। ਤੈਨੂੰ ਮੈਂ ਇਸ ਗੱਲ ਦਾ ਦੱਸੀ ਨਾ ਵੀ ਤੂੰ ਨਾ ਸਾਨੂੰ ਪ੍ਰਸ਼ਾਸਨ ਨੂੰ ਬੁਲਾਉਣ ਤੇ ਮਜਬੂਰ ਕਰ।
ਮਾਫੀ ਮੰਗਣੀ ਹੈ ਕਿ ਨਹੀਂ ਲੋਕਾਂ ਤੋਂ?
ਆਪਾਂ ਮਾਫੀ ਜਿਹੜੇ ਮੇਰੇ ਗੱਦੀ ਤੇ ਆਉਂਦੇ ਆ ਸਾਰੇ ਲਈ, ਮੈਂ ਤਾਂ ਅਸੀਂ ਤਾਂ ਖੁਦ ਨੀਵੇਂ ਆ, ਠੀਕ ਹੈ? ਦੂਜੀ ਗੱਲ ਮੈਂ ਤਾਂ ਇਹ ਗੱਲ ਕਹਿੰਨੀ ਆ ਵੀ ਇਹ ਚੀਜ਼ਾਂ 'ਚ ਹੈ ਕੁਛ ਨਹੀਂਗਾ, ਤੁਸੀਂ ਐਵੇਂ ਮੇਰੇ ਨਾਲ ਪਿਆਰ ਨਾਲ ਬਹਿ ਕੇ ਗੱਲ ਕਰ ਲਓ। ਇਹ ਤਾਂ ਇੱਕ ਧੰਦਾ ਹੁੰਦਾ ਹੈ, ਠੀਕ ਹੈ? ਇੱਕ ਇਹ ਤਾਂ ਸਾਡਾ ਕਾਰੋਬਾਰ ਬਣਾਇਆ ਹੁੰਦਾ ਪੈਸੇ ਦਾ। ਕਰ
ਸਾਰੀ ਸੰਗਤ ਤੋਂ ਮਾਫੀ ਮੰਗ, ਫਿਰ ਦੱਸ ਸਾਰਿਆਂ ਨੂੰ ਵੀ ਇਹ ਇੱਕ ਪਖੰਡਵਾਦ ਆ, ਸਾਡੇ ਵਿੱਚ ਕੋਈ ਦੇਵੀ ਦੇਵਤਾ ਨਹੀਂ ਆਉਂਦਾ, ਵੀ ਅਸੀਂ ਇੱਕ ਧਰਮ ਦੀ ਆੜ ਦੇ ਵਿੱਚ ਲੋਕਾਂ ਨੂੰ, ਭੋਲੇ ਭਾਲਿਆਂ ਨੂੰ ਠੱਗ ਰਹੇ ਸੀ।
ਮੰਗੋ ਮਾਫੀ, ਮਾਫੀ ਮੰਗੋ।
ਮੰਗ ਮਾਫੀ।
ਮੇਰੀ ਸਾਰੇ ਅੱਗੇ ਹੱਥ ਬੰਨ ਕੇ ਬੇਨਤੀ ਆ ਵੀ ਮੇਰੇ 'ਚ ਕੋਈ ਬਾਬਾ ਨਹੀਂ ਆਉਂਦਾ ਸੀ, ਕੋਈ ਦੇਵੀ ਦੇਵਤਾ ਨਹੀਂ ਆਉਂਦਾ ਸੀ, ਸਿਰਫ ਇਹ ਤਾਂ ਸਾਡਾ ਇੱਕ ਧੰਦਾ ਹੈ। ਮੇਰੀ ਮਿਹਨਤ ਆ ਵੀ ਇਹ ਤੋਂ ਬਾਅਦ ਮੈਂ ਗੱਦੀ ਬੰਦ ਕਰਦੀ, ਮੇਰੇ ਕੋਲੇ ਕੋਈ ਨਹੀਂ ਆਉਣਾ ਚਾਹੀਦਾ।
ਬਸ ਠੀਕ ਆ, ਅੱਜ ਤੋਂ ਬਾਅਦ ਤੇਰੀ ਗੱਦੀ ਤੇ ਕੋਈ ਵੀ ਸੰਗਤ ਹੋਣੀ ਨਹੀਂ ਚਾਹੀਦੀ।
ਨਹੀਂ ਜੀ, ਨਹੀਂ ਜੀ, ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ।
ਹਾਂ, ਆਪਦੇ ਘਰੇ ਤੋਂ ਕੋਈ ਆਪਦਾ ਪੂਜਾ ਪਾਠ ਕਰਨਾ, ਉਹਦੇ ਲਈ ਸਾਨੂੰ ਕੋਈ ਇਤਰਾਜ਼ ਨਹੀਂ, ਕਿਸੇ ਨੂੰ ਮਰਜ਼ੀ ਮੰਨੋ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ ਜੀ, ਨਹੀਂ, ਆਪਾਂ ਕੱਢਦੇ ਹੀ ਨਹੀਂ ਪੁੱਛ।
ਬਸ ਤੂੰ ਪੁੱਛ ਨਹੀਂ ਕੱਢਣੀ ਹੋਈ ਅੱਗੇ, ਅੱਗੇ ਤੋਂ ਹੋਣਾ ਨਹੀਂ ਚਾਹੀਦਾ।
ਨਹੀਂ ਨਹੀਂ ਜੀ, ਨਹੀਂ ਨਹੀਂ, ਕੋਈ ਗੱਲ ਨਹੀਂ। ਕੋਈ ਨਾ, ਛੱਡਦੀ ਤੁਹਾਡੇ ਮਗਰ ਵੀ ਮੈਂ, ਫੇਰ ਹੀ ਸੁਧਰੋਂਗੇ ਤੁਸੀਂ ਵੀ। ਦਿਖਾਉਣੀ ਪੈਂਤਰਾ ਮੈਂ ਲਾਉਣੀ ਅੱਜ ਚਾਰ ਲੱਡੂ।